ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਇੱਕ ਵਾਰ ਫਿਰ ਤੋਂ ਐਡੀਟੋਰੀਅਲ ਟਾਕ ਪ੍ਰੋਗਰਾਮ ਲੈ ਕੇ ਤੁਹਾਡੇ ਨਾਲ ਰੂਬਰੂ ਹੋਇਆ, ਤੁਹਾਡੇ ਨਾਲ ਹਾਜ਼ਰ ਹੋਇਆ ਤੇ ਇਸ ਦੇ ਨਾਲ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਆ ਕਿ ਅੱਜ ਦਾ ਪ੍ਰੋਗਰਾਮ ਬੜਾ ਖਾਸ ਰਹਿਣ ਵਾਲਾ ਹੈ, ਕਿਉਂਕਿ ਅੱਜ ਉਹਨਾਂ ਖਬਰਾਂ ਤੇ ਚਰਚਾ ਹੋਏਗੀ ਜੋ ਖਾਸ ਕਰਕੇ ਵਿਦਿਆਰਥੀ ਨਾਲ ਸੰਬੰਧ ਰੱਖਦੀਆਂ ਨੇ ਔਰ ਸਿੱਖ ਜਗਤ ਨਾਲ ਸੰਬੰਧਿਤ ਨੇ, ਔਰ ਇਸ ਤੋਂ ਇਲਾਵਾ ਸਾਡੀ ਜ਼ਿੰਦਗੀ 'ਚ ਕਿਹੜੀਆਂ ਚੀਜ਼ਾਂ ਦੀ ਖਾਸ ਮਹੱਤਤਾ ਹੈ ਤੇ ਅਸੀਂ ਉਸ ਦੀ ਕਦਰਾਂ ਕੀਮਤਾਂ ਨੂੰ ਕਿੰਨਾ ਕੁ ਘਟਾ ਰਹੇ ਹਾਂ, ਇਹਨਾਂ ਬਾਰੇ ਚਰਚਾ ਕਰਾਂਗੇ। ਤੇ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਰਜੇਸ਼ ਇੰਦਰ ਸਰ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you, grateful.
Sir, ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਹਾਂ ਅੰਤਰਰਾਸ਼ਟਰੀ ਪੱਧਰ ਤੇ। ਸੋ ਇਜ਼ਰਾਈਲ ਤੇ ਫਿਲਿਸਤੀਨ ਪਿਛਲੇ ਕਈ ਦਹਾਕਿਆਂ ਤੋਂ ਆਪਸ ਦੇ ਵਿੱਚ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ, ਜੰਗਾਂ ਯੁੱਧਾਂ ਚੱਲੀਆਂ ਨੇ, ਬੰਬ ਮਾਰ ਕੇ ਕਿੰਨੇ ਹੀ ਲੋਕ ਇਹਨਾਂ ਨੇ ਮਾਰੇ ਨੇ। ਔਰ ਜਾਣਕਾਰੀ ਤੁਹਾਨੂੰ ਇਹ ਦੇ ਦਿੰਦੇ ਹਾਂ, ਇੱਕ ਅਪਡੇਟ ਜੋ ਸਾਡੇ ਤੱਕ ਪਹੁੰਚੀ ਹੈ ਕਿ ਯੂਨਾਈਟਿਡ ਕਿੰਗਡਮ ਦੇ ਦੋ ਮੈਂਬਰ ਆਫ ਪਾਰਲੀਮੈਂਟ ਇਜ਼ਰਾਈਲ ਉਹਨਾਂ ਨੇ ਵਿਜ਼ਿਟ ਕਰਨਾ ਸੀ ਔਰ ਇਸ ਤੋਂ ਪਹਿਲਾਂ ਉਹਨਾਂ ਨੇ ਅਪਰੋਚ ਕੀਤੀ ਸੀ, ਇਨਫੋਰਮ ਕੀਤਾ ਸੀ, ਪਰ ਉਹਨਾਂ ਨੂੰ ਰੋਕਿਆ ਗਿਆ। ਇਸ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪ੍ਰਦੀਪ, ਤੁਸੀਂ you being a active communicator and journalist of vernacular repute and international repute, ਤੇ ਤੁਸੀਂ ਐਵਰੀ ਸੈਕਿੰਡ ਡੇ ਤੁਸੀਂ ਵੇਖਦੇ ਹੋ ਕਿ ਉੱਥੇ 50 ਬੰਦਾ ਮਰ ਗਿਆ, 100 ਮਰ ਗਿਆ, 200 ਮਰ ਗਿਆ, ਬੱਚਾ ਮਰ ਗਿਆ ਔਰ ਲਾਸ਼ਾਂ ਵੀ ਲੱਭਣ ਨਹੀਂ ਦਿੰਦੇ।
ਹੂੰ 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 ਜੀ
ਐਮਰਜੈਂਸੀ ਜਿਹੜੀ ਹਸਪਤਾਲਾਂ ਉੱਥੇ ਹੀ ਹਮਲੇ, ਬੇਸਮੈਂਟਾਂ 'ਚ ਵੀ ਪਤਾ ਨਹੀਂ ਕਿਹੜੇ ਕਿਹੜੇ ਬੰਬ ਇੱਕ ਦੂਜੇ ਤੇ ਮਾਰੇ ਜਾਂਦੇ।
ਜੀ ਜੀ ਜੀ
2023 'ਚ ਹਮਾਸ, ਜਿਹੜਾ ਫਿਲਸਤੀਨ ਜਿਹੜੀ ਮੁਲਕ ਦਾ ਇੱਕ ਰੈਡੀਕਲ ਗਰੁੱਪ ਸੀਗਾ, ਉਹਨਾਂ ਨੇ ਬਿਲਕੁਲ ਇਨ ਅਬਰਪਟ ਮੈਨਰ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਤੇ ਇਜ਼ਰਾਈਲ ਦੇ ਬੰਦੇ ਮਾਰਤੇ ਸੀਗੇ।
ਹਾਂਜੀ ਜੀ ਜੀ ਜੀ
ਸੋ ਇਹ ਡਿਟੇਲਾਂ ਜੇ ਬਹੁਤ ਜ਼ਿਆਦੀਆਂ ਗੱਲਾਂ ਆਪਾਂ ਕਰ ਲਾਂਗੇ, ਤੁਹਾਨੂੰ ਪਤਾ ਫਿਰ ਰਾਤਾਂ ਪੈ ਜਾਣਗੀਆਂ ਤੇ ਦੋ ਦੋ ਦਿਨ ਉਹ ਖਤਮ ਨਹੀਂ ਹੋਣੇ।
ਜੀ ਬਿਲਕੁਲ ਬਿਲਕੁਲ।
ਗੱਲ ਫਿਲਹਾਲ ਦੀ ਘੜੀ ਇਹ ਇੰਨਾ ਜ਼ਰੂਰ ਹੈ ਕਿ ਇਹ ਰੀਸੈਂਟ ਜਿਹੜਾ ਕਨਫਲਿਕਟ ਜਾਂ ਆਪਸ ਜਿਹੜੀ ਬੰਬਾਰੀ ਮਾਰਕੱਟ ਜਿਹੜੀ ਹੋਈ ਹੈ ਇੱਕ ਦੂਜੇ ਨਾਲ, ਜਿਹੜੀ ਤਬਾਹੀ ਸ਼ੁਰੂ ਹੋਈ ਜੋ 2023 ਤੋਂ ਜ਼ਿਆਦਾ ਵੱਧ ਗਈ ਤੇ ਇੰਟਰਨੈਸ਼ਨਲ ਲੈਵਲ ਦੇ ਹੋਰ ਬੜੀਆਂ ਜਿਹੜੀਆਂ ਅਮਰੀਕਾ ਵੀ ਵਿੱਚ ਪੈ ਗਿਆ, ਹੋਰ ਕੰਟਰੀਆਂ ਵੀ ਵਿੱਚ ਪੈ ਗਈਆਂ, ਦੁਸ਼ਮਣੀਆਂ ਤੋਂ ਗਾਂਹ ਦੁਸ਼ਮਣੀਆਂ ਵੱਧਦੀਆਂ ਗਈਆਂ।
ਹੂੰ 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 ਹੂੰ
ਔਰ ਇਹ ਵੀ ਖਦਸ਼ਾ ਹੋ ਗਿਆ ਸੀਗਾ ਕਿ ਸੰਸਾਰ 'ਚ ਰੀਸੈਂਟਲੀ ਦੋ ਹੀ ਜੰਗਾਂ ਹੋਈਆਂ ਸੀਗੀਆਂ, ਵਿਸ਼ਵ ਜੰਗਾਂ ਜਿਹਨੂੰ ਕਹਿ ਦਿੰਦੇ ਆ, ਤੇ ਵਰਲਡ ਵਾਰ 1 ਤੇ ਵਰਲਡ ਵਾਰ 2।
ਹੂੰ
ਤੇ ਇਹ ਵੀ ਖਦਸ਼ਾ ਸੀ ਤੀਜੀ ਕਿਤੇ ਵਰਲਡ ਵਾਰ ਨਾ ਹੋ ਜਾਏ, ਕਿ ਜਿਵੇਂ ਵਖਰੇਵੇਂ ਮੁਲਕਾਂ 'ਚ ਪੈ ਗਏ ਸੀ।
ਹੂੰ
ਜਿਵੇਂ ਤੁਹਾਨੂੰ ਪਤਾ ਕਿ ਸਾਡੀ ਜਿਹੜੀ ਆ ਸੰਸਾਰ ਹੈ, ਅਰਥ ਹੈ, ਇਹਦੇ 'ਚ 7 ਕੰਟੀਨੈਂਟ ਹੈਗੇ ਆ ਤੇ ਆਹ ਕਈ ਕੰਟੀਨੈਂਟ ਜਿਹੜੇ ਹੈਗੇ ਆ ਉਹ ਤਾਂ ਵੀਰਾਨ ਹੀ ਆ, ਜਦੋਂ ਐਂਟਾਰਕਟਿਕਾ ਹੋ ਗਿਆ, ਖੈਰ ਇਹ ਗੱਲ ਦੂਜੇ ਪਾਸੇ ਚਲੀ ਗਈ।
ਜੀ ਜੀ ਹੂੰ
ਯੂਨਾਈਟਿਡ ਕਿੰਗਡਮ ਇੱਕ ਬੜਾ ਸਿਵਲਾਈਜ਼ਡ ਔਰ ਬੜਾ ਫਾਰਮਲਾਈਜ਼ਡ ਇੱਕ ਮੁਲਕ ਮੰਨਿਆ ਜਾਂਦਾ ਔਰ ਜਿਹਦਾ ਕਿ ਸੰਸਾਰ ਦੇ ਸੈਂਕੜਿਆਂ ਮੁਲਕਾਂ 'ਤੇ ਰਾਜ ਰਿਹਾ।
ਹੂੰ ਜੀ ਬਿਲਕੁਲ।
ਈਵਨ ਸਾਡੇ ਮੁਲਕ 'ਤੇ ਵੀ ਉਹ ਕਈ ਸੌ ਸਾਲ ਰਾਜ ਕਰਕੇ ਗਏ ਆ। ਅੱਜ ਵੀ ਸਾਡੇ 80% ਕਾਨੂੰਨ ਹੈ ਉਹਨਾਂ ਦੀ ਅਸੀਂ ਕਾਪੀ ਕਰਦੇ ਹੈਗੇ ਹਾਂ।
ਔਰ ਜਿਹੜੀ ਉਹਨਾਂ ਦੀ ਭਾਸ਼ਾ ਹੈਗੀ ਹੈ, ਜਿਹਨੂੰ ਅੰਗਰੇਜ਼ੀ ਕਹਿ ਲੈਂਦੇ ਆ, ਗੋਰਿਆਂ ਦੀ ਭਾਸ਼ਾ ਕਹਿ ਲੈਂਦੇ ਆ, ਇੰਗਲਿਸ਼ ਕਹਿ ਲੈਂਦੇ ਆ, ਉਹ ਵੀ ਅੱਜ ਵੀ ਉਹ ਡੋਮੀਨੈਂਟ ਹੈਗੀ ਆ, ਭਾਰੂ ਹੈਗੀ ਆ ਸੰਸਾਰ ਦੇ ਵਿੱਚ, ਕਿਉਂਕਿ ਜਿੰਨੀਆਂ ਵੀ ਸੌਫਟਵੇਅਰ ਆ, ਹਾਰਡਵੇਅਰ ਆ, ਤੁਸੀਂ ਤਾਂ ਜਾਣੂ ਇਸ ਗੱਲ ਤੋਂ, ਉਹ ਅੰਗਰੇਜ਼ੀ ਦੇ ਵਿੱਚ, ਈਵਨ ਕਿ ਜਿਹੜੇ ਆਹ ਆਰਟੀਫਿਸ਼ਲ ਇੰਟੈਲੀਜੈਂਸ ਵੀ ਹੈਗੀ ਆ, ਉਹ ਅੰਗਰੇਜ਼ੀ ਚ ਪਹਿਲਾਂ ਆਪਾਂ ਉਹਨੂੰ ਕੁਝ ਕਹਿੰਦੇ ਆ ਜਾਂ ਉਹਦੀ ਪ੍ਰੋਗਰਾਮਿੰਗ ਅੰਗਰੇਜ਼ੀ ਚ ਹੋਈ ਹੁੰਦੀ ਆ। ਗੱਲ ਚੱਲਦੀ ਪਈ ਸੀ ਇਜ਼ਰਾਈਲ ਦੀ ਤੇ ਉਹਦੀ ਫਿਲਸਤੀਨ ਦੀ, ਤੇ ਉਸ ਤੋਂ ਪਹਿਲਾਂ ਤੁਸੀਂ ਆਪ ਹੀ ਕਿਹਾ ਕਿ ਇਜ਼ਰਾਈਲ ਗਵਰਨਮੈਂਟ ਨੂੰ ਯੂਕੇ ਦੇ ਦੋ ਐਮਪੀਆਂ ਯੁਆਨ ਯੰਗ ਅਤੇ ਐਪਸਟੀਸਮ, ਇਹ ਲੇਬਰ ਪਾਰਟੀ ਦੇ ਮੈਂਬਰ ਪਾਰਲੀਮੈਂਟ ਹੈਗੇ ਆ, ਤੇ ਇਹਨਾਂ ਨੇ ਪਰਮਿਸ਼ਨ ਉੱਥੇ ਲਈ ਸੀ ਕਿ ਅਸੀਂ ਵਿਜ਼ਿਟ ਕਰਨਾ ਚਾਹੁੰਦੇ ਹਾਂ ਹਿਊਮਨਟੇਰੀਅਨ ਗਰਾਊਂਡਸ ਤੇ, ਹਿਊਮਨਟੇਰੀਅਨ ਸਰਕਮਸਟੈਂਸਸ ਨੂੰ ਵੇਖਣ ਵਾਸਤੇ, ਤਾਂ ਜੋ ਇਜ਼ਰਾਈਲ ਤੇ ਫਿਲਸਤੀਨ ਦੀ ਸ਼ਾਂਤੀ 'ਚ ਕੁਛ ਅਸੀਂ ਹੈਲਪ ਕਰ ਸਕੀਏ।
ਜੀ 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 ਹੂੰ ਹੂੰ ਜੀ ਓਕੇ
ਤੇ ਪਹਿਲਾਂ ਤਾਂ ਇਜ਼ਰਾਈਲ ਗਵਰਨਮੈਂਟ ਨੇ ਪਰਮਿਸ਼ਨ ਦੇਤੀ, ਪਰ ਫਿਰ ਕਈ ਕਾਰਨਾਂ ਕਰਕੇ ਜਿਹੜੇ ਇਹਨਾਂ ਨੇ ਇਜ਼ਰਾਈਲ ਦੀ ਗਵਰਨਮੈਂਟ ਨੇ ਬਹਾਨਾ ਮਾਰਿਆ, ਜਾਂ ਇਹ ਥੋੜ੍ਹਾ ਜਿਹਾ ਹੈ ਤਾਂ ਲੜਾਕਾ ਲੜਾਕਾ, ਬਹੁਤ ਜ਼ਿਆਦਾ ਲੜਾਕਾ ਮੁਲਕ ਹੈ, ਗਿਣਤੀ 'ਚ ਘੱਟ ਆ, ਪਰ ਕੱਲਾ ਕੱਲਾ ਬੰਦੇ ਦੇ ਅੰਦਰ ਕੱਟੜਵਾਦਤਾ ਭਰੀ ਹੋਈ ਹੈ ਕਿ ਅਸੀਂ ਮਰ ਜਾਂਗੇ ਦੇਸ਼ ਪਿੱਛੇ।
ਜੀ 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 ਹੂੰ ਹੂੰ ਬਿਲਕੁਲ ਬਿਲਕੁਲ ਸਰ, ਬਿਲਕੁਲ
ਸੋ ਉਹਨਾਂ ਨੇ ਇਹ ਐਂਟੀਸਪੇਟ ਕੀਤਾ ਕਿ ਜਿਹੜੇ ਦੋਨੋਂ ਐਮਪੀ ਯੂਕੇ ਤੋਂ ਸਾਡੇ ਮੁਲਕ ਇਜ਼ਰਾਈਲ 'ਚ ਐਂਟਰ ਆ ਰਹੇ ਆ, ਉਹਨਾਂ ਨੇ ਉਹਨਾਂ ਨੂੰ ਅੰਦਰ ਐਂਟਰ ਹੋਣ ਹੀ ਨਹੀਂ ਦਿੱਤਾ।
ਜੀ, ਬਿਲਕੁਲ ਬਿਲਕੁਲ
ਉਹਨਾਂ ਨੂੰ ਇਹ ਬਹਾਨਾ ਪਾਇਆ ਜੀ ਅਸੀਂ ਸਾਡੀ ਵਾਰ ਚੱਲਦੀ ਪਈ ਆ, ਬੰਬ ਚੱਲਦੇ ਪਏ, ਤੁਸੀਂ ਇੱਥੋਂ ਚਲੇ ਜਾਓ, ਅਸੀਂ ਤੁਹਾਨੂੰ ਇੱਥੇ ਆਉਣ ਨਹੀਂ ਦੇਣਾ।
ਨਹੀਂ ਦੇ ਸਕਦੇ।
ਜਦੋਂ ਉਹ ਵਾਪਸ ਆਪਣੇ ਮੁਲਕ ਪਰਤੇ ਤੇ 70 ਮੈਂਬਰ ਪਾਰਲੀਮੈਂਟੀਆਂ ਯੂਕੇ ਦਿਆਂ ਨੇ ਖੜ੍ਹ ਕੇ ਉਹਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਨਾਲ ਆਪਣੀ ਇੱਕ ਤਰ੍ਹਾਂ ਦੀ ਉਹਨਾਂ ਦੀ ਇੱਜ਼ਤ ਅਫਜ਼ਾਈ ਕੀਤੀ, ਹੌਸਲਾ ਅਫਜ਼ਾਈ ਕੀਤੀ ਕਿ ਤੁਹਾਡੀ ਇੰਟੈਂਸ਼ਨ ਮਾੜੀ ਨਹੀਂ ਸੀ, ਲੇਕਿਨ ਇਜ਼ਰਾਈਲ ਨਾਲ ਅਸੀਂ ਹਮੇਸ਼ਾ ਮਦਦ ਕਰਦੇ ਆਏ ਹਾਂ, ਕਿਉਂਕਿ ਯੂਨਾਈਟਿਡ ਕਿੰਗਡਮ ਵੀ ਇਜ਼ਰਾਈਲ ਦਾ ਐਲੀ ਰਿਹਾ ਲੜਾਈਆਂ ਦੇ ਵਿੱਚ, ਅਮਰੀਕਾ ਤਾਂ ਪੱਕਾ ਹੀ ਉਹਦਾ ਨਾਲ ਹੈਗਾ ਨਾ।
ਹੂੰ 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 ਜੀ ਜੀ, ਅਮਰੀਕਾ ਸਪੋਰਟ ਕਰਦਾ ਸਰ।
ਹਾਂਜੀ, ਉਹ ਤਾਂ ਬਲਾਈਂਡ ਹੋ ਕੇ ਸਪੋਰਟ ਕਰਦਾ ਜੀ, ਬਲਾਈਂਡ ਵਿਦਆਊਟ ਅਨਕੰਡੀਸ਼ਨ।
ਹੂੰ
ਇੱਕ ਹੁੰਦੀ ਪਾਰਸ਼ਲ ਸਪੋਰਟ, ਇੱਕ ਹੁੰਦੀ ਬਲਾਈਂਡ ਸਪੋਰਟ।
ਜੀ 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 ਬਿਲਕੁਲ।
ਉਹ ਬਲਾਈਂਡ ਸਪੋਰਟ ਕਰਦਾ ਕਿਸੇ ਕੀਮਤ ਤੇ ਵੀ। ਈਵਨ ਉਹ ਵੀ ਕਹਿੰਦਾ ਪਿਆ ਜਿਹੜੀ ਗਾਜ਼ਾ ਪੱਟੀ ਆ, ਗਾਜ਼ਾ ਜਿਹਦਾ ਬਹੁਤ ਵੱਡਾ ਰੌਲਾ ਪਿਛਲੇ ਕਈ ਦਹਾਕਿਆਂ ਤੋਂ ਹੈਗਾ, ਉਹਦੇ ਪਿਛਲੇ ਕਾਰਨ ਇਹ ਹੈਗੇ ਕਿ ਤਿੰਨ ਧਰਮਾਂ ਨਾਲ ਉੱਥੇ ਸੈਂਟੀਮੈਂਟ ਜੁੜੇ ਹੈ, ਚਾਹੇ ਉਹ ਇਸਲਾਮ ਹੈ, ਚਾਹੇ ਉਹ ਕ੍ਰਿਸਚੀਅਨਿਟੀ ਹੈ, ਚਾਹੇ ਉਹ ਯਹੂਦੀ ਹੈ, ਜੂਇਸ਼ ਹੈ।
ਹੂੰ ਹੂੰ ਹੂੰ
ਤੇ ਉਹ ਤਿੰਨ ਧਰਮਾਂ ਦੇ ਬਹੁਤ ਜ਼ਿਆਦਾ ਉੱਥੇ ਇੱਕ ਡਾਇਰੈਕਟ ਜਿਹੜੇ ਹੈਗੇ ਹਿਸਟੋਰੀਕਲ ਤੇ ਰਿਲੀਜੀਅਸ ਸੈਂਟੀਮੈਂਟ ਜੁੜੇ ਹੋਏ ਆ।
ਹੂੰ ਹੂੰ
ਸੋ ਉਹ ਯੂਕੇ ਦੇ ਜਿਹੜੇ ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੂੰ ਇਹਨਾਂ ਨੇ ਇੱਕ ਡਿਸਗ੍ਰੇਸਫੁਲ ਤਰੀਕੇ ਨਾਲ ਉੱਥੋਂ ਵਾਪਸ ਮੋੜਿਆ ਤੇ ਅੰਤਰਰਾਸ਼ਟਰੀ ਸਫਿਆਂ ਦੇ ਵਿੱਚ ਇਸ ਚੀਜ਼ ਨੂੰ ਕੰਡੈਮ ਕੀਤਾ ਜਾ ਰਿਹਾ।
ਹੂੰ ਜੀ ਜੀ ਸਰ, ਇੱਕ ਆਪਾਂ ਹੋਰ ਟੌਪਿਕ ਤੇ ਗੱਲਬਾਤ ਕਰ ਲੈਂਦੇ ਆ। ਵਕਫ ਸੋਧ ਬਿੱਲ 2025 ਹੈ ਜਿਹੜਾ Government of centre of government ਉਹਦੇ ਵੱਲੋਂ ਪਾਸ ਕਰ ਦਿੱਤਾ ਗਿਆ ਔਰ ਬਹੁਤ ਸਾਰੇ ਲੋਕਾਂ ਨੇ ਇਸ ਦਾ ਵਿਰੋਧ ਕੀਤਾ। ਵਿਰੋਧ ਕਰਨ ਦੇ ਕਈ ਤਰੀਕੇ ਨੇ, ਪਰ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਪਾਈ ਆ ਔਰ ਜਿਨ੍ਹਾਂ ਨੇ ਪਟੀਸ਼ਨ ਕਰਤਾ ਕਹਿ ਸਕਦੇ ਆ, ਜਿਹੜੇ ਲੋਕਾਂ ਨੇ ਪਟੀਸ਼ਨ ਪਾਈ ਹੈ ਸੁਪਰੀਮ ਕੋਰਟ ਦਾ ਉਹਨਾਂ ਨੂੰ ਕੀ ਜਵਾਬ?
ਇਹ ਬਹੁਤ ਇੱਕ ਸੈਂਸਿਟਿਵ ਔਰ ਔਨਗੋਇੰਗ ਹੋਟ, ਬਹੁਤ ਬਹੁਤ ਜ਼ਿਆਦਾ ਚਰਚਾ 'ਚ ਹੈਗਾ ਇਹ ਜਿਹੜਾ ਟੌਪਿਕ ਤੁਸੀਂ ਛੇੜਿਆ ਹੈਗਾ, ਕਿਉਂਕਿ ਇਹ ਸਾਰੇ ਹੀ ਇੰਟਰਨੈਸ਼ਨਲ ਮੀਡੀਆ ਦੀ ਇਸ ਟੌਪਿਕ ਤੇ ਨਿਗਾਹ ਆਲਰੇਡੀ ਹੈਗੀ ਹੈ। ਵਕਫ ਸੋਧ 2025, ਵਕਫ ਸੋਧ 2025 ਜਿਹੜਾ ਬਿੱਲ ਆ, ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਲੋਕ ਸਭਾ ਤੋਂ ਪਾਸ ਕਰਾਉਣਾ ਹੁੰਦਾ, ਕਿਉਂਕਿ ਇਹ ਜਿਹੜਾ ਮੁੱਦਾ ਹੈਗਾ ਸੈਂਟਰਲ ਨਾਲ ਰਿਲੇਟਡ ਹੈ, ਕੇਂਦਰ ਦੀ ਸਰਕਾਰ ਨਾਲ ਰਿਲੇਟਡ ਹੈ ਔਰ ਕਈ ਅਖਤਿਆਰ ਹੈ। ਜਿਹੜਾ ਕਨਕਰੈਂਟ ਜਿਹੜੀ ਲਿਸਟ ਹੁੰਦੀ ਹੈ, ਸੂਬਿਆਂ ਤੇ ਕੇਂਦਰ ਦੇ ਜਿਹੜੇ ਅਧਿਕਾਰਾਂ ਨੂੰ ਡਿਫਾਈਨ ਕਰਦੀ ਹੈ, ਉਸ ਕਨਕਰੈਂਟ ਲਿਸਟ ਦੇ ਤਹਿਤ ਇਹ ਜਿਹੜਾ ਅਖਤਿਆਰ ਹੈਗਾ ਸੈਂਟਰਲ ਗਵਰਨਮੈਂਟ ਕੋਲ ਹੈਗਾ। ਸੈਂਟਰਲ ਗਵਰਨਮੈਂਟ ਕੋਲ ਨਹੀਂ ਹੈ, ਪਾਰਲੀਮੈਂਟ, ਦੋ ਪਾਰਲੀਮੈਂਟਾਂ ਹੈਗੀਆਂ, ਦੋ ਸਦਨ ਜਿਹਨੂੰ ਆਪਾਂ ਕਹਿ ਲੈਂਦੇ ਹਾਂ। ਪਹਿਲਾਂ ਲੋਕ ਸਭਾ ਤੋਂ ਬਿੱਲ ਪਾਸ ਕਰਾਉਣਾ ਪੈਂਦਾ, ਫਿਰ ਜਿਹਨੂੰ ਆਪਾਂ ਲੋਅਰ ਹਾਊਸ ਕਹਿੰਦੇ ਆ, ਫਿਰ ਉਸ ਤੋਂ ਬਾਅਦ ਆਪਾਂ ਅਪਰ ਹਾਊਸ ਜਿਹਨੂੰ ਰਾਜ ਸਭਾ ਕਹਿੰਦੇ ਆ। ਦੋਹਾਂ ਸਦਨਾਂ 'ਚ ਬਿੱਲ ਪਾਸ ਕਰਾ ਦਿੱਤਾ ਗਿਆ। ਬੜਾ ਇੱਕ ਹੰਗਾਮੇਦਾਰ ਇਹ ਸੈਸ਼ਨ ਰਿਹਾ। ਉਸ ਤੋਂ ਬਾਅਦ ਰਾਸ਼ਟਰਪਤੀ ਦੀ ਅਸੈਂਟ ਸਿਗਨੇਚਰ ਜ਼ਰੂਰੀ ਹੁੰਦੇ ਆ। ਜੇ ਰਾਸ਼ਟਰਪਤੀ ਦੇ ਸਿਗਨੇਚਰ ਨਾ ਹੋਣ, ਫਿਰ ਕਾਫੀ ਅੜਿੱਕੇ ਪੈਂਦੇ ਰਹਿੰਦੇ ਆ। ਹੁਣ ਰਾਸ਼ਟਰਪਤੀ ਸਾਹਿਬਾ ਦ੍ਰੋਪਦੀ ਜਿਹੜੇ ਦ੍ਰੋਪਦੀ ਜੀ ਹੈਗੇ ਆ, ਉਹਨਾਂ ਵੱਲੋਂ ਸਿਗਨੇਚਰ ਕਰ ਦਿੱਤੇ ਗਏ ਆ।
ਮੁਰਮੂ ਜੀ।
ਉਸ ਤੋਂ ਬਾਅਦ ਘੱਟੋ ਘੱਟ 12 ਪਟੀਸ਼ਨਾਂ ਵੱਖ-ਵੱਖ ਸਿਆਸੀ ਪਾਰਟੀਆਂ ਅਤੇ ਹੋਰ ਸਿਵਲ ਸੁਸਾਇਟੀਆਂ ਤੇ ਕੁਝ ਮੁਸਲਿਮ ਸੁਸਾਇਟੀਆਂ, ਮੁਸਲਿਮ ਜਿਹੜੇ ਅਦਾਰੇ ਹੈਗੇ, ਉਹਨਾਂ ਵੱਲੋਂ ਇਹ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਇਹ ਮੁਸਲਮਾਨਾਂ ਦੇ ਅਖਤਿਆਰਾਂ ਤੇ ਡਾਕਾ ਹੈਗਾ। ਕੇਂਦਰ ਸਰਕਾਰ ਨੇ ਜਿਹੜੇ ਸੋਧਿਆ ਬਿੱਲ ਲਿਆਂਦਾ ਵਕਫ ਬੋਰਡ ਦਾ, ਉਹ ਸਾਨੂੰ ਮਨਜ਼ੂਰ ਨਹੀਂ ਹੈ। ਫਿਲਹਾਲ ਦੀ ਘੜੀ ਇਹ ਹੈ, ਕੇਂਦਰ ਦੀ ਗਵਰਨਮੈਂਟ ਦੀ ਇਹ ਪਲੀ ਸੀਗੀ ਕਿ ਇਹ ਜਿਹੜਾ ਕਾਨੂੰਨ ਹੈਗਾ 1913 ਤੋਂ ਸ਼ੁਰੂ ਹੋਇਆ, ਫਿਰ 1923 ਦੇ ਵਿੱਚ ਬਦਲਿਆ, ਫਿਰ 1995 ਚ ਬਦਲਿਆ। ਉਹਦੇ ਵਿੱਚ ਇੱਕ ਵਾਰੀ ਤੇ ਇਹ ਵੀ ਸਟੇਟਮੈਂਟ ਆ ਗਈ ਸੀਗੀ, ਰਜਿੰਦਰ ਸੱਚਰ, ਜਸਟਿਸ ਰਜਿੰਦਰ ਸੱਚਰ ਦੀ ਕਮੇਟੀ ਨੇ ਕਿਹਾ ਸੀਗਾ ਕਿ ਹਿੰਦੁਸਤਾਨ ਦੇ ਜਿਹੜੇ ਕੁਦਰਤੀ ਰਿਸੋਰਸਿਸ ਹੈਗੇ, ਕੌਮੀ ਜਿਹੜੇ ਕੁਦਰਤੀ ਸੋਮੇ ਹੈਗੇ, ਉਹ ਤੇ ਪਹਿਲਾ ਜਿਹੜਾ ਹੱਕ ਹੈਗਾ ਉਹ ਹਿੰਦੁਸਤਾਨ ਦੀ ਮਿਨੋਰਿਟੀ ਯਾਨੀ ਮੁਸਲਿਮ ਕਮਿਊਨਿਟੀ ਦਾ ਹੈਗਾ। ਇਸ ਗੱਲ ਤੋਂ ਬਹੁਤ ਵੱਡੇ ਜਿਹੜੇ ਆ ਸਿਆਸੀ ਜਿਹੜੇ ਇਸ਼ੂਜ਼ ਰੇਜ਼ ਹੋਏ ਸੀਗੇ। ਫਿਲਹਾਲ ਚੀਫ ਜਸਟਿਸ ਹੈਗੇ ਆ ਸੀਜੇ ਖੰਨਾ ਸਾਹਿਬ, ਉਹਨਾਂ ਨੇ ਅਸ਼ੋਰ ਕੀਤਾ ਹੈ ਕਿ ਮੈਂ ਤੁਹਾਡੀਆਂ ਜਿਹੜੀਆਂ ਪਟੀਸ਼ਨਾਂ ਨੂੰ ਇਨ ਕਮਿੰਗ ਟਾਈਮ ਲਿਸਟ ਕਰੂੰਗਾ। ਤੇ ਇੱਥੇ ਇਹਦੀ ਹਾਲਾਂਕਿ ਸੁਪਰੀਮ ਕੋਰਟ ਲਾਸਟ ਰਿਜ਼ੋਰਟ ਹੁੰਦਾ, ਬਹੁਤ ਔਖਾ ਹੁੰਦਾ। ਜਿੱਦਾਂ 370 ਧਾਰਾ, ਜਿਹਦੇ ਨਾਲ ਜੰਮੂ ਕਸ਼ਮੀਰ ਚੋਂ 370 ਧਾਰਾ ਤੋੜੀ ਗਈ ਸੀ, ਉਹ ਵੀ ਲੋਕ ਲੱਗਦਾ ਸੀਗਾ ਕਿ ਜੀ ਇਹ ਸੰਵਿਧਾਨ ਨਾਲ ਮੇਲ ਨਹੀਂ ਖਾਂਦੀ ਔਰ ਉਹ ਹਾਲੇ ਤੱਕ ਬਰਕਰਾਰ ਹੈ, ਉਹ ਤੇ ਵੀ ਕੋਈ ਫੈਸਲਾ ਨਹੀਂ ਆਇਆ। ਦਰਜਨਾਂ ਇਹੋ ਜਿਹੇ ਫੈਸਲੇ ਹੈਗੇ ਜਿਹੜੇ ਹਾਲੇ ਅਦਾਲਤਾਂ 'ਚ ਵਿਚਾਰਾਧੀਨ ਹੈਗੇ, ਕਈ ਕਈ ਦਹਾਕੇ ਹੋ ਜਾਂਦੇ ਆ, ਹੋ ਜਾਣਗੇ ਵੀ। ਔਰ ਫਿਲਹਾਲ ਦੀ ਘੜੀ ਇਹਨਾਂ ਨੇ, ਸਿਆਸੀ ਪਾਰਟੀਆਂ ਨੇ ਜਾਂ ਧਾਰਮਿਕ ਜਥੇਬੰਦੀਆਂ ਨੇ ਸੁਪਰੀਮ ਕੋਰਟ ਦਾ ਰੁਖ ਜ਼ਰੂਰ ਕੀਤਾ ਆਉਣ ਵਾਲੇ ਟਾਈਮ 'ਚ ਇਹ ਪਤਾ ਲੱਗ ਜੂ ਇਹਦੀ ਅਗਲੀ ਸੁਣਵਾਈ ਕਿਹੜੀ ਹੋਊਗੀ। ਫਿਲਹਾਲ ਉਹਦੀ ਜਿਹੜੀਆਂ ਲੋਕਾਂ ਜਿਹੜੇ ਤੁਸੀਂ ਕਿਹਾ ਕਿ ਬੜਿਆ 12 ਘੱਟੋ ਘੱਟ ਜਿਹੜੀਆਂ ਪਟੀਸ਼ਨਾਂ ਸੁਪਰੀਮ ਕੋਰਟ ਦੇ ਵਿੱਚ ਪਾਈਆਂ ਗਈਆਂ, ਉਹਨਾਂ ਦੀ ਸੁਣਵਾਈ ਜਲਦ ਹੋਣ ਜਾਏਗੀ। ਵਿਦਇਨ ਅ ਡੇ ਔਰ ਟੂ ਉਹਦੀ ਨੈਕਸਟ ਡੇਟ ਆ ਜਾਏਗੀ। ਕੀ ਉਹਨੂੰ ਸਮੀਖਿਆ ਕਿਵੇਂ ਕਰਦੇ ਆ ਔਰ ਜਿਹੜਾ ਬਿੱਲ ਅਮੈਂਡਮੈਂਟ ਕੀਤੀ ਹੈ ਵਕਫ ਦੀ 2025 ਦੀ, ਇਹਨੂੰ ਇੰਟਰਪ੍ਰੀਟੇਟ ਕਿਵੇਂ ਕਨਸਟੀਟਿਊਸ਼ਨਲ ਨਾਲ ਇਹ ਕੋਰਸਪੋਂਡ ਕਰਦਾ, ਮੇਲ ਖਾਂਦਾ ਆਪਣੇ ਹਿੰਦੁਸਤਾਨ ਦੇ ਸੰਵਿਧਾਨ ਨਾਲ, ਇਹ ਇਹਨਾਂ ਨੇ ਰਿਵਿਊ ਕਰਨਾ। ਇਹ ਰਿਵਿਊ ਕਰਨ ਦੀ ਇੱਕ ਪ੍ਰੈਰੋਗੇਟਿਵ, ਸਪੈਸ਼ਲ ਅਖਤਿਆਰਾਤ ਜਿਹੜੇ ਹੈਗੇ ਆ, ਉਹ ਸੁਪਰੀਮ ਕੋਰਟ ਆਫ ਇੰਡੀਆ ਕੋਲ ਹੈਗੇ ਆ। ਇਹ ਵੀ ਅਖਤਿਆਰ ਜਿਹੜੇ ਹੈਗੇ ਆ, ਕਨਸਟੀਟਿਊਸ਼ਨ ਆਫ ਇੰਡੀਆ ਨੇ ਹੀ ਦਿੱਤੇ ਆ। ਉਹ within a day or two we'll come to know what is the outcome.
ਜੀ ਸਰ, ਧਰਤੀ ਦੇ ਉੱਤੇ ਸਰਵਾਈਵ ਕਰਨ ਲਈ, ਦੁਨੀਆ 'ਚ ਰਹਿਣ ਲਈ ਸਾਨੂੰ ਜਿਹੜੇ ਇਨਸਾਨ ਆ, ਕਿਸੇ ਨਾ ਕਿਸੇ ਤੇ ਡਿਪੈਂਡ ਜ਼ਰੂਰ ਹੋਣਾ ਪੈਂਦਾ ਔਰ ਮੋਸਟ ਪ੍ਰੋਬੇਬਲੀ ਅਸੀਂ ਇਨਸਾਨ ਪਸ਼ੂਆਂ ਤੋਂ ਬਿਨਾਂ ਨਹੀਂ ਰਹਿ ਸਕਦੇ। ਚਾਹੇ ਅਸੀਂ ਗੱਲ ਕਰੀਏ ਕਿ ਸਾਨੂੰ ਉਹਨਾਂ ਤੋਂ ਦੁੱਧ ਮਿਲਦਾ ਆ, ਚਾਹੇ ਅਸੀਂ ਗੱਲ ਕਰੀਏ ਸ਼ੀਪਸ ਤੋਂ ਸਾਨੂੰ ਵੂਲਨ ਮਿਲਦੀ ਆ, ਹੋਰ ਬਹੁਤ ਸਾਰੀਆਂ ਚੀਜ਼ਾਂ, 16 ਤਰ੍ਹਾਂ ਦੇ ਜਾਨਵਰ ਜਿਨ੍ਹਾਂ ਤੇ ਹਿਊਮਨਸ ਦੀ ਪੂਰੀ ਲਾਈਫ ਡਿਪੈਂਡ ਕਰਦੀ ਆ। ਔਰ ਜਨਸੰਖਿਆ ਕਾਊਂਟ ਕੀਤੀ ਗਈ ਪਿਛਲੇ 5 ਸਾਲਾਂ 'ਚ, ਉਹਨਾਂ 'ਚ ਕਟੌਤੀ ਆਈ ਆ, ਘਟਾਅ ਆ 5.75% ਦਾ। ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਹੀ ਸੋਸ਼ੀਓਲੋਜੀ ਤੇ ਲਾਈਵਲੀਹੁੱਡ ਨਾਲ ਰਿਲੇਟਡ ਇਹ ਟੌਪਿਕ ਹੈਗਾ ਔਰ ਇਹਦੇ ਚ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਨਾ ਲਾਈਵ ਸਟਾਕ, ਪਸ਼ੂ ਧਨ ਦਾ ਸਿੱਧਾ ਜਿਹੜਾ ਪਿਛਲੇ ਕਈ ਸੌ ਸਾਲਾਂ ਦਾ ਜੁੜਾਅ ਉਹ ਉਹਦੇ ਨਾਲ ਰਿਹਾ, ਵਿਮਨ ਨਾਲ, ਲੇਡੀਜ਼ ਨਾਲ।
Women ਨਾਲ।
ਤੁਸੀਂ ਦੇਖਿਆ ਹੋਗਾ ਘਰਾਂ ਦੇ ਵਿੱਚ ਵੀ ਪਹਿਲੇ ਟਾਈਮਾਂ ਦੇ ਵਿੱਚ ਲੇਡੀਜ਼ ਹੀ ਜ਼ਿਆਦਾ ਸਵੇਰੇ ਗਾਈਆਂ ਨੂੰ ਪਾਲ, ਮੁਰਗਿਆਂ ਨੂੰ ਦਾਣਾ ਦੇ ਜਾਂ ਹੋਰ ਇਹੋ ਜਿਹੇ ਕੰਮ ਹੈ, ਕੁੱਤਿਆਂ ਨੂੰ ਵੀ ਸੰਭਾਲਣਾ, ਬੱਕਰੀਆਂ ਨੂੰ ਵੀ ਸੰਭਾਲਣਾ। ਸੋ ਇਹ ਫਿਰ ਨਾਲ ਨਾਲ ਅੱਜ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਲੇਡੀਜ਼ ਹੈਗੀਆਂ ਜਿਹੜੀਆਂ ਕਿ ਗਾਈਆਂ ਮੱਝਾਂ ਨੂੰ ਦਾ ਦੁੱਧ ਚੋ ਕੇ ਉਹਦੇ ਤੋਂ ਰੁਜ਼ਗਾਰ ਪ੍ਰਾਪਤ ਕਰਦੀਆਂ ਪਈਆਂ ਹੈਗੀਆਂ। ਔਰ ਇਹ ਇੱਕ ਗੱਲ ਜਿਹੜੀ ਸੈਂਸਸ ਤਾਂ ਇੱਕ ਆਮ ਹਰ ਬੰਦੇ ਦੇ ਮੂੰਹ ਤੇ ਚੜ੍ਹ ਗਿਆ। ਹਿੰਦੀ 'ਚ ਇਹਨੂੰ ਜਨਗਣਨਾ ਕਹਿੰਦੇ ਆ, ਪੰਜਾਬੀ 'ਚ ਗਿਣਤੀ ਮਿਣਤੀ ਕਹਿ ਲੈਂਦੇ ਆ। ਸੋ ਉਹ ਪੰਜਾਬ ਦੀ ਜਿਹੜੀ ਸੈਂਸਸ ਹੈ, ਇਹਦੀ ਸ਼ੁਰੂਆਤ ਹਿੰਦੁਸਤਾਨ 'ਚ 1919 'ਚ ਹੋਈ ਸੀਗੀ। ਔਰ 5 ਸਾਲਾਂ ਬਾਅਦ ਜਨਗਣਨਾ, ਸੈਂਸਸ, ਗਿਣਤੀ ਇਨਸਾਨਾਂ ਦੀ ਵੀ ਹੋਣੀ ਚਾਹੀਦੀ ਹੈ, ਕਾਸਟਾਂ ਦੀ ਵੀ ਹੋਣੀ ਚਾਹੀਦੀ ਹੈ ਤੇ ਹਰ ਤਰ੍ਹਾਂ ਦੇ ਜਿਹੜੇ ਇੱਥੇ ਕਰੀਡ ਆ ਜਾਂ ਹੋਰ ਤਰ੍ਹਾਂ ਦੇ ਆ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਲੋਕ ਆ ਤੇ ਉਹਨਾਂ ਦੀ ਹੁੰਦੀ ਹੈ। 1919 ਚ ਸੈਂਸਸ ਦੀ ਸ਼ੁਰੂਆਤ ਹੋਈ ਸੀਗੀ ਤੇ ਹਰ 5 ਸਾਲਾਂ ਬਾਅਦ ਹੁਣ 20 ਗੁਣਾ 5, 105, 105 ਸਾਲ ਹੋ ਗਏ ਸੈਂਸਸ ਹੋਏ ਨੂੰ। ਜਿਹੜੀ 21ਵੀਂ ਸੈਂਸਸ ਉਹ ਸ਼ੁਰੂ ਹੋ ਚੁੱਕੀ ਅਕਤੂਬਰ ਦੇ ਮਹੀਨੇ, ਅਕਤੂਬਰ 2024 ਤੋਂ। ਤੇ ਪ੍ਰਾਇਮਰੀਲੀ ਇਹੀ ਰਿਪੋਰਟ ਆ ਰਹੀ ਹੈਗੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਪਸ਼ੂ ਧਨ ਹੈ, ਲਾਈਵ ਸਟਾਕ ਹੈ, ਉਹਨਾਂ ਦੀ ਗਿਣਤੀ ਜਿਹੜੀ ਹੈਗੀ ਆ ਉਹ ਜਿਹੜੀ ਹੈ ਕੋਈ 6 ਲੱਖ ਦੇ ਕਰੀਬ ਹੈ, ਘਟ ਗਈ ਹੈ ਕੰਪੈਰੀਜ਼ਨ ਟੂ 2019 ਚ ਜਿਹੜੀ ਹੋਈ ਸੀਗੀ।
ਹੂੰ ਜੀ, ਜੋ ਜਨਸੰਖਿਆ ਹੋਈ ਸੀ।
ਤੋ ਉਹਨਾਂ ਚ ਮਵੇਸ਼ੀ, ਮਈਆਂ, ਮੱਝਾਂ ਜਿਹਨੂੰ ਕਹਿ ਲੈਂਦੇ ਆ, ਤੇ ਗਾਈਆਂ ਔਰ ਹੋਰ ਜਿਹੜੇ 16 ਤਰ੍ਹਾਂ ਦੇ ਜਾਨਵਰ ਜਿਨ੍ਹਾਂ ਨਾਲ ਡੋਮੈਸਟੀਕੇਟਡ ਜਿਹਨੂੰ ਆਪਾਂ ਐਨੀਮਲਸ ਕਹਿੰਦੇ ਆ, ਜਿਨ੍ਹਾਂ ਦਾ ਸਾਡਾ ਆਪਸ 'ਚ ਜਿਹੜੇ ਵਿੱਚ ਡੇ ਟੂ ਡੇ ਨਾਲ, ਤੇ ਜਿੱਦਾਂ ਤੁਸੀਂ ਪਹਿਲਾਂ ਆਪ ਹੀ ਐਕਸਪਲੇਨ ਕਰਤਾ ਹੈਗਾ, ਉਹਨਾਂ ਦੀ ਗਿਣਤੀ ਘਟੀ ਹੈ।
ਹੂੰ
ਔਰ ਇੱਕ ਚਿੰਤਾ ਦਾ ਵਿਸ਼ੇ ਹੈਗਾ ਕਿ ਜੇ ਇਦਾਂ ਕਰਕੇ ਪਸ਼ੂਆਂ ਦੀ ਗਿਣਤੀ ਘਟੇਗੀ, ਕਿਉਂਕਿ ਬਲਦ ਵੀ ਪਹਿਲਾਂ ਬਹੁਤ ਜ਼ਿਆਦਾ ਹੁੰਦੇ ਸੀ ਆਪਣੇ ਕੋਲੋਂ, ਜਿਹਨੂੰ ਆਪਾਂ ਮਵੇਸ਼ੀ ਜਾਂ ਹੋਰ ਕਹਿ ਲੈਂਦੇ ਹਾਂ।
ਹੂੰ
ਤੁਹਾਨੂੰ ਪਤਾ ਕਿ ਬਲਦਾਂ ਦਾ ਬਹੁਤ ਜ਼ਿਆਦਾ ਰੋਲ ਹੁੰਦਾ ਸੀ ਖੇਤੀਬਾੜੀ 'ਚ।
ਖੇਤੀਬਾੜੀ 'ਚ, ਜੀ।
ਔਰ ਬਲਦ ਇੱਥੋਂ ਤੱਕ ਕਿ ਜਿਵੇਂ ਕੱਚੀ ਘਾਣੀ ਹੁੰਦੀ ਹੈ, ਤੁਸੀਂ ਸੁਣਿਆ ਹੋਣਾ, ਕੱਚੀ ਘਾਣੀ ਦਾ ਮਤਲਬ ਇਹ ਹੈ ਕਿ ਬਲਦ ਘੁੰਮਦੇ ਹੁੰਦੇ ਸੀਗੇ ਤੇ ਉਹ ਤੇਲ ਕੱਢਦੇ ਸੀ ਸਰ੍ਹੋਂ ਦਾ।
ਹੂੰ ਜੀ, ਸਰੋਂ ਦਾ ਤੇਲ ਕੱਢ।
ਸਿਰਫ ਸਰ੍ਹੋਂ ਦਾ ਨਹੀਂ, ਹੋਰ ਵੀ ਕਈ ਤਰ੍ਹਾਂ ਦੇ ਤੇਲ ਤੇ ਇਹ ਚੱਕੀਆਂ ਚੱਲ ਕੇ ਜਾਂ ਘਾਣੀਆਂ ਕਰਕੇ ਕਰਦੇ ਹੁੰਦੇ ਸੀ। ਬਲਦਾਂ ਦੀ ਗਿਣਤੀ ਵੀ ਘਟੀ ਹੈ, ਮੱਝਾਂ ਦੀ ਵੀ ਗਿਣਤੀ ਘਟੀ ਹੈ ਔਰ ਕਰੀਬ ਕਰੀਬ 5.75 ਲੱਖ ਜਿਹੜੇ ਹੈਗੇ ਆ। ਹਾਲੇ ਜਿਹੜੀ ਸੈਂਸਸ ਔਨ ਗੋਇੰਗ ਹੈ, ਚੱਲਦਾ ਪਿਆ, ਔਰ ਉਹਦੀ ਜਿਹੜੀ ਰਿਪੋਰਟ ਆ ਮੇਰੇ ਖਿਆਲ ਅਪ੍ਰੈਲ ਐਂਡ ਤੱਕ ਆ ਜਾਏਗੀ। ਕਨਫਰਮਡ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਪਸ਼ੂ ਧਨ, ਲਾਈਵ ਸਟਾਕ ਐਨੀਮਲਸ ਦੀ ਗਿਣਤੀ ਕੀ ਹੈਗੀ ਆ। ਔਰ ਚੰਗੀ ਗੱਲ ਹੈ ਜੀ ਇਹ ਗਿਣਤੀ ਹੋ ਰਹੀ ਆ। ਹੁਣ ਤਾਂ ਖੈਰ ਸਰਕਾਰ ਨਸ਼ਿਆਂ ਵਾਲੇ ਦੀ ਵੀ ਗਿਣਤੀ ਕਰਨ ਜਾ ਰਹੀ ਕਹਿੰਦੇ ਆ, ਉਹ ਵੀ ਪਤਾ ਲੱਗ ਜੂਗਾ ਕਿ ਕੀ ਹੈ, ਕਿ ਸਹੀ ਗਿਣਤੀ ਆਂਦੀ ਹੈ ਸਾਹਮਣੇ, ਨਹੀਂ ਆਂਦੀ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਤਾਂ ਦੂਜੀ ਹੁਣ ਗੱਲ ਇਹਦੇ 'ਚ ਹੈਰਾਨੀ ਦੀ ਇੱਕ ਹੋਰ ਗੱਲ ਆਈ ਆ, ਤੇ ਸ਼ੀਪ ਜਿਹਨੂੰ ਕਹਿੰਦੇ, ਭੇਡਾਂ ਦੀ ਗਿਣਤੀ 1 ਲੱਖ ਤੱਕ ਵੱਧ ਗਈ।
ਹੂੰ ਜੀ।
ਕੁੱਤਿਆਂ ਦੀ ਗਿਣਤੀ ਉਹ ਵੀ ਜਿਹੜੀ 60,000 ਤੱਕ ਵਧੀ।
ਜੀ।
ਤੇ ਇਹ ਬੜੀ ਹੈਰਾਨੀ ਦੀ ਗੱਲ ਹੈ, ਕੁੱਤਿਆਂ ਦੀ ਤੇ ਭੇਡਾਂ ਦੀ ਗਿਣਤੀ ਵੱਧ ਗਈ ਤੇ ਪੰਜਾਬ 'ਚ ਬੋਤਿਆਂ ਦੀ ਔਰ ਜਿਹਨੂੰ ਕਹਿ ਲੈਂਦੇ ਆਪਾਂ ਊਂਠ, ਕੈਮਲ, ਉਹਨਾਂ ਦੀ ਗਿਣਤੀ ਬਿਲਕੁਲ ਘਟ ਗਈ।
ਹੂੰ ਊਂਠ, ਜੀ। ਹੂੰ
ਔਰ ਹੈਰਾਨੀ ਦੀ ਗੱਲ ਹੈ ਕਿ ਪੰਜਾਬ 'ਚ ਜਿਹੜੇ ਆ ਗਧੇ, ਜਿਹਨੂੰ ਕਹਿ ਲੈਂਦੇ ਖੋਤੇ, ਉਹ ਰਹਿ ਗਏ ਸਿਰਫ 127।
ਹੂੰ ਸਿਰਫ 127।
ਅਸੀਂ ਜਦੋਂ ਛੋਟੇ ਛੋਟੇ ਹੁੰਦੇ ਵੇਖਦੇ ਹੁੰਦੇ ਸੀਗੇ, ਤਰ੍ਹਾਂ ਤਰ੍ਹਾਂ ਦੇ ਕੰਮ ਗਧਿਆਂ ਤੋਂ ਲਿਆ ਜਾਂਦਾ ਸੀ, ਖੋਤਿਆਂ ਤੋਂ ਲਿਆ ਜਾਂਦਾ ਸੀਗਾ ਔਰ ਬੜੀਆਂ ਬੜੀਆਂ ਕਹਾਣੀਆਂ ਆ, ਬੜੇ ਬੜੇ ਗ੍ਰੰਥਾਂ ਦੇ ਵਿੱਚ
ਜ਼ਿਕਰ ਸੀ ਉਹਨਾਂ ਦਾ।
ਡੰਕੀਜ਼ ਦਾ, ਈਵਨ ਫਿਲਮਾਂ ਵੀ ਬਣ ਗਈਆਂ, ਡੰਕੀ ਰੂਟ। ਸੋ ਡੰਕੀ ਦਾ ਬੜਾ ਇੱਕ ਇੰਪੋਰਟੈਂਟ ਰੋਲ ਸਾਡੇ ਸਮਾਜ 'ਚ ਰਿਹਾ।
ਹੂੰ
ਔਰ ਹੈਰਾਨੀ ਦੀ ਗੱਲ ਹੈ ਕਿ ਸਾਡੇ ਪੰਜਾਬ ਸੂਬੇ ਵਿੱਚ ਅਕੋਰਡਿੰਗ ਟੂ the ਜਿਹੜੀ census conducted by the Punjab Government Animal Husbandry Department, 127 donkeys have left in the Punjab.
ਹੂੰ ਜੀ।
ਔਰ ਪਾਕਿਸਤਾਨ ਚ ਤਾਂ ਮੇਰੇ ਖਿਆਲ ਬਹੁਤ ਜ਼ਿਆਦਾ ਹੈ। ਫਿਲਹਾਲ ਇਹ ਜਿਹੜੀ ਸੈਂਸਸ ਜਦੋਂ ਕੰਪਲੀਟ ਹੋ ਗਈ, ਉਦੋਂ ਆਊਟਕਮ ਪਤਾ ਲੱਗੇਗਾ, ਲੇਕਿਨ ਇਹ ਜਿਹੜਾ ਮਸਲਾ ਹੈਗਾ ਇਹ ਇੱਕ ਵਰੀਸਮ ਹੈ, ਇਹ ਚਿੰਤਾ ਦਾ ਵਿਸ਼ਾ ਹੈਗਾ।
ਹੂੰ ਵਿਸ਼ਾ। ਸਰ, ਜਿਹੜੇ ਹਿਸਾਬ ਨਾਲ ਡੰਕੀਜ਼ ਦੀ ਗਿਣਤੀ ਘਟੀ ਆ, ਤੁਸੀਂ ਕਿਹਾ 127 ਰਹਿ ਗਏ, ਸਿਰਫ 127, ਲੱਗਦਾ ਕਿ ਆਉਣ ਵਾਲੇ 5 ਸਾਲਾਂ 'ਚ ਜਦੋਂ ਫਿਰ ਤੋਂ ਕਾਊਂਟੇਸ਼ਨ ਹੋਊਗੀ, ਫਿਰ ਤੋਂ ਜਨਸੰਖਿਆ ਗਿਣੀ ਜਾਊਗੀ, ਇਹਨਾਂ ਨੇ ਵੀ ਅਲੋਪ ਹੋ ਜਾਣਾ, ਜਿਵੇਂ ਗਟਾਰਾਂ ਹੋਈਆਂ ਨੇ, ਘੁੱਗੀਆਂ ਹੋਈਆਂ ਨੇ?
ਹਾਂ, ਬਹੁਤ ਸੈਂਸਿਟੀਵਿਟੀ ਇਹ ਚੁਗਿਰਦੇ ਨੂੰ ਲੈ ਕੇ ਬੜਾ ਇੰਪੋਰਟੈਂਟ ਕੁਐਸਚਨ ਤੁਸੀਂ ਰੇਜ਼ ਕਰਤਾ ਹੈ। ਕਈ ਤਾਂ ਇਹੋ ਜਿਹੀਆਂ ਸਪੀਸੀਜ਼ ਹੈਗੀਆਂ, ਸਪੀਸੀਜ਼ ਤੋਂ ਭਾਵ ਹੈ ਪ੍ਰਜਾਤੀਆਂ ਹੈਗੀਆਂ, ਉਹ ਹੋ ਗਈਆਂ, ਖਤਮ ਹੋ ਚੁੱਕੀਆਂ।
ਬਿਲਕੁਲ।
ਹੁਣ ਤੁਸੀਂ ਟਾਵਾਂ ਟਾਵਾਂ ਹੀ, ਅਸੀਂ ਜਦੋਂ ਛੋਟੇ ਹੁੰਦੇ ਸੀ, ਰੋਜ਼ ਸਵੇਰੇ ਚਿੜੀਆਂ ਦੀਆਂ ਆਵਾਜ਼ਾਂ ਆਉਂਦੀਆਂ ਹੁੰਦੀਆਂ ਸੀ, ਬਹੁਤ ਜ਼ਿਆਦਾ ਆਵਾਜ਼ਾਂ ਆਉਂਦੀਆਂ, ਅਸਮਾਨ 'ਚ ਸਾਰਾ ਦਿਨ ਵੇਖਦੇ ਹੁੰਦੇ ਸੀ ਚਿੜੀਆਂ ਦੇ ਜਿਹੜੇ ਆ ਜਹਾਜ਼ਨੁਮਾ ਝੁੰਡ, ਜਿਵੇਂ ਜਹਾਜ਼ ਐਰੋਪਲੇਨ ਦੀ ਸ਼ੇਪ ਹੁੰਦੀ, ਉਸ ਤਰ੍ਹਾਂ ਦੇ ਝੁੰਡ ਵੇਖਦੇ ਹੁੰਦੇ ਸੀ ਜਾਂਦੇ।
ਹੂੰ ਹੂੰ
ਹੁਣ ਕਦੇ ਟਾਵੇਂ ਟਾਵੇਂ ਵਿਖਦੀਆਂ ਔਰ ਕਈ ਕਾਰਨਾਂ ਕਰਕੇ, ਕਈ ਰੇਡੀਏਸ਼ਨਾਂ ਕਰਕੇ, ਕਈ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਸਾਹਮਣੇ ਨਹੀਂ ਆ ਰਹੀਆਂ।
ਹੂੰ
ਔਰ ਚੌਗਿਰਦੇ ਵਾਸਤੇ, ਖੇਤੀ ਵਾਸਤੇ ਇਹ ਜਿਹੜੀਆਂ ਚਿੜੀਆਂ ਜਾਂ ਹੋਰ ਆ ਜਾਂ ਪੋਲਟਰੀ ਕਹਿ ਲਓ, ਪੋਲਟਰੀ ਦੇ ਜਿਵੇਂ ਮੁਰਗੇ ਮੁਰਗੀਆਂ ਹੈਗੀਆਂ, ਕਈ ਵਾਰੀ ਬਹੁਤ ਫਾਇਦਾ ਦਿੰਦੇ ਆ ਸਮਾਜ ਨੂੰ, ਖੇਤੀਬਾੜੀ ਵਾਸਤੇ ਬਹੁਤ ਫਾਇਦੇਮੰਦ ਹੋ, ਕਿਉਂਕਿ ਜਿਹੜੇ ਮਾੜੀਆਂ ਸੁੰਡੀਆਂ ਤੇ ਕੀੜੇ ਹੈਗੇ ਇਹਨਾਂ ਨੂੰ ਮਾਰ ਦਿੰਦੇ।
ਹੂੰ
ਇਹਦੇ ਚਿੜੀਆਂ ਮਾੜੀਆਂ ਮਾੜੇ ਜਿਹੜੀ ਖੇਤੀ ਨੂੰ ਨੁਕਸਾਨ ਕਰਨ ਵਾਲੇ ਹੁੰਦੀਆਂ, ਕੀੜੇ ਹੁੰਦੇ, ਉਹਨਾਂ ਨੂੰ ਖਾ ਕੇ ਮਾਰ ਦਿੰਦੀ, ਈਕੋਸਿਸਟਮ ਇਦਾਂ ਦਾ ਬਣ ਜਾਂਦਾ। ਫਿਲਹਾਲ ਇਹ ਤੁਹਾਡਾ ਕੁਐਸਚਨ ਇੰਪੋਰਟੈਂਟ ਹੈਗਾ। ਕਈ ਜਿਹੜੀਆਂ ਪ੍ਰਜਾਤੀਆਂ ਖਤਮ ਹੋਣ ਦੇ ਕਗਾਰ ਤੇ ਹੈਗੀਆਂ ਔਰ ਆਉਣ ਵਾਲੇ ਟਾਈਮ 'ਚ ਜਿਹੜੇ ਜਿਵੇਂ ਡੰਕੀ ਆ ਤੇ ਇਹ ਫਿਰ।
ਹੂੰ
ਔਰ ਇਹਦੇ ਨਾਲ ਮੈਂ ਇੱਕ ਹੋਰ ਕੋਰਿਲੇਟ ਗੱਲ ਕਰ ਰਿਹਾ। ਆਪਣੇ ਪੰਜਾਬ ਦੇ ਵਿੱਚ ਰੀਸੈਂਟਲੀ ਛੱਤਬੀੜ ਦਾ ਤਾਂ ਤੁਸੀਂ ਨਾਂ ਸੁਣਿਆ ਹੈ, ਚੰਡੀਗੜ੍ਹ ਦੇ ਕੋਲ ਇੱਕ ਪ੍ਰੋਮੀਨੈਂਟ ਬਹੁਤ ਵੱਡਾ ਜ਼ੂ ਹੈ, ਚਿੜੀਆ ਘਰ ਹੈ। ਉੱਥੇ ਇੱਕ ਤਿੰਨ ਹਾਥੀਆਂ ਵਿੱਚ ਇੱਕ ਪਾਰਵਤੀ ਨਾਂ ਦੀ ਹਥਣੀ, ਉਹਦੀ ਡੈਥ ਹੋ ਗਈ ਆ, ਕਿਉਂਕਿ ਉਹ ਡੈਥ ਤਾਂ ਖੈਰ ਏਜ ਨਾਲ ਹੀ ਹੋਈ, ਕਿਉਂਕਿ ਐਵਰੇਜ ਜਿਹੜੀ ਹਾਥੀ ਦੀ ਉਮਰ ਹੁੰਦੀ 50 ਤੋਂ 70 ਵਰ੍ਹਿਆਂ ਦੀ ਹੁੰਦੀ ਹੈ ਔਰ 50 ਸਾਲ ਤੋਂ ਉੱਤੇ ਇਹਨਾਂ ਦੀ 50 55 ਸਾਲ ਹੋ ਗਏ ਛੱਤਬੀੜ ਜ਼ੂ ਨੂੰ ਬਣਿਆ ਚੰਡੀਗੜ੍ਹ ਦੇ ਨੇੜੇ।
ਜੀ। ਹੂੰ ਹੂੰ
ਔਰ ਉੱਥੇ ਹੁਣ ਮਾਇਆ ਤੇ ਇੱਕ ਹੋਰ ਨਾਮ ਦੀ ਜਿਹੜੀ ਦੋ ਹਥਣੀਆਂ ਰਹਿ ਗਈਆਂ। ਔਰ ਬਹੁਤ ਬੜੀ ਹੈਰਾਨੀ ਦੀ ਗੱਲ ਹੈ ਕਿ ਸਾਡੇ ਪੰਜਾਬ ਦੇ ਜ਼ੂ ਦੇ ਐਡਾ ਇੰਪੋਰਟੈਂਟ ਜ਼ੂ ਹੋਵੇ ਔਰ ਚੰਡੀਗੜ੍ਹ ਜਿਹਦੇ ਨਾਲ ਦੋ ਤਿੰਨ ਸੂਬੇ ਲੱਗਦੇ ਹਨ, ਤੇ ਸਿਰਫ ਦੋ ਹਾਥੀ ਰਹਿ ਗਏ।
ਹੂੰ ਸੂਬੇ ਲੱਗਦੇ ਜੀ।
ਔਰ ਇਹ ਪਾਰਵਤੀ ਨਾਂ ਦੀ ਹਥਣੀ ਜਿਹੜੀ ਕਿ ਸ਼ੁਰੂ ਤੋਂ ਹੀ ਉੱਥੇ ਸੀਗੀ ਜਦੋਂ ਦਾ ਛੱਤਬੀੜ 1977 ਚ ਇਹ ਬਣਿਆ ਸੀਗਾ।
ਹੂੰ
ਫਿਲਹਾਲ ਦੀ ਘੜੀ ਜੋ ਐਗਜ਼ੈਕਟਲੀ ਤੁਸੀਂ ਜਿਹੜੀ ਖਦਸ਼ਾ ਜ਼ਾਹਰ ਕੀਤਾ, ਜੇ ਨਾ ਖਿਆਲ ਰੱਖਿਆ ਗਿਆ ਬਰਡਸ ਔਰ ਐਨੀਮਲਸ ਦਾ, ਤਾਂ ਫਿਰ ਸਾਡਾ ਨੇਚਰਲ ਜਿਹੜਾ ਬੈਲੈਂਸ ਹੈ ਚੌਗਿਰਦੇ ਨੂੰ ਲੈ ਕੇ ਕਿਸੇ ਵਕਤ ਵੀ ਡਗਮਗਾ ਸਕਦਾ।
ਜੀ। ਸੰਸਾਰ ਭਰ ਦੇ ਵਿੱਚ ਜਿੱਥੇ ਵੀ ਸਿੱਖ ਜਗਤ ਦੇ ਬੰਦੇ ਬੈਠੇ ਨੇ, ਸ਼ਖਸੀਅਤਾਂ ਬੈਠੀਆਂ ਨੇ, ਉਹ ਹਮੇਸ਼ਾ ਹੀ ਸਰ ਐਕਸਾਈਟਡ ਰਹਿੰਦੀਆਂ ਨੇ ਕਿ ਸਿੱਖ ਜਗਤ 'ਚ ਇਸ ਵੇਲੇ ਹੋ ਕੀ ਰਿਹਾ। ਤਾਂ ਬਿਲਕੁਲ ਗੱਲ ਅਸੀਂ ਕਰਨ ਜਾ ਰਹੇ ਹਾਂ ਕਰਨੈਲ ਸਿੰਘ ਪੀਰ ਮੁਹੰਮਦ ਦੀ, ਜਿਨ੍ਹਾਂ ਨੇ 10 ਜਨਵਰੀ 2025 ਨੂੰ ਅਸਤੀਫਾ ਦੇ ਦਿੱਤਾ ਸੀ, ਪਰ ਪਬਲਿਕਲੀ ਨਹੀਂ ਸੀ ਕੀਤਾ। ਹੁਣ ਉਹਨਾਂ ਨੇ ਅਸਤੀਫਾ ਜਨਤਕ ਕਰ ਦਿੱਤਾ। ਇਸ ਬਾਰੇ ਤੁਸੀਂ ਕੀ ਕਹੋਗੇ ਸਰ?
ਇਹ ਇੱਕ ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ ਸਿੱਖ ਸਟੂਡੈਂਟ ਫੈਡਰੇਸ਼ਨ ਨਾਲ ਵੀ ਜੁੜੇ ਹੋਏ ਹੈ, ਇੱਕ well read and well soft spoken personality ਹੈ ਔਰ ਕਾਫੀ ਟਾਈਮ ਤੋਂ ਇਹ ਸ਼੍ਰੋਮਣੀ ਅਕਾਲੀ ਦਲ ਜਿਹੜੇ ਕਿ ਬਾਦਲ ਸਾਹਿਬ ਸੀਗੇ, ਉਹਨਾਂ ਦੀਆਂ ਪਾਲਿਸੀਜ਼ ਦੇ ਖਿਲਾਫ ਕਾਫੀ ਸਾਲ ਤੱਕ ਇਹ ਅਸਰਟ ਕਰਦੇ ਰਹੇ, ਬੋਲਦੇ ਰਹੇ ਆ।
ਹੂੰ ਹੂੰ
ਲੇਕਿਨ ਥੋੜੇ ਜਿਹੇ ਇਹ ਇੱਕ ਬਹੁਤ ਜ਼ਿਆਦਾ ਕੱਟੜ ਇਨਸਾਨ ਨਹੀਂ ਹੈਗੇ। ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੇ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਲੜ ਫੜਿਆ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਨਰਲ ਸੈਕਟਰੀ ਵੀ ਰਹੇ, ਕੱਲ ਤੱਕ ਹੀ, ਪਰਸੋਂ ਤੱਕ ਵੀ ਸੀਗੇ ਇਹ ਆਫੀਸ਼ੀਅਲੀ।
ਜੀ। ਹੂੰ ਹੂੰ
ਲੇਕਿਨ ਇਹ ਸਿੱਖ ਕੌਮ ਦੀ ਮਰਿਆਦਾ ਨੂੰ ਧਿਆਨ 'ਚ ਰੱਖਦੇ ਹੋਏ ਕਿ ਸਿੱਖ ਕੌਮ ਦਾ ਅੱਗੇ ਵੀ ਇੰਟਰਨੈਸ਼ਨਲੀ ਕਾਫੀ ਜ਼ਿਆਦਾ ਜਿਹੜਾ ਪਬਲਿਕ ਇਮੇਜ ਨੂੰ ਢਾਹ ਲੱਗੀ ਹੈ ਕਿ ਕਿਉਂ ਇਹ ਆਪਸ 'ਚ ਇੰਨਾ ਜ਼ਿਆਦਾ ਇਹਨਾਂ ਕੋਲ ਬੌਧਿਕ ਸਰਮਾਇਆ ਹੈਗਾ, ਫਿਰ ਆਪਸ 'ਚ ਖਹਿਬਾਜ਼ੀਆਂ ਕਿਉਂ ਕਰੀ ਜਾ ਰਹੇ ਆ? ਜਾਂ ਤਾਂ ਸਿੱਖੀ ਬਾਬੇ ਨਾਨਕ ਦੇ ਫਲਸਫੇ ਤੇ ਖੁੱਲ੍ਹ ਕੇ ਚੱਲਣ ਦੱਬ ਕੇ। ਇਹ ਇੱਕ ਫਿਰ ਵੀ ਮਤਲਬ ਇੰਟਰਨੈਸ਼ਨਲ, ਕਿਉਂਕਿ ਸਿੱਖ ਕੌਮ ਦੀ ਜਿਹੜੀ ਮੌਜੂਦਗੀ ਆ ਉਹ ਸਿਰਫ ਪੰਜਾਬ ਤੱਕ ਮਹਿਦੂਦ ਨਹੀਂ, ਅੱਗੇ ਵੀ ਦੱਸਿਆ ਸੀਗਾ, ਇਹ ਸਾਰੇ ਵਰਲਡ ਦੇ ਵਿੱਚ ਬਹੁਤ ਜ਼ਿਆਦਾ ਫੈਲੇ ਹੋਏ, ਪ੍ਰੋਸਪਰਸ ਹੈਗੇ ਔਰ ਇੰਟੈਲੀਜੈਂਟ ਹੈ ਔਰ ਸੈਂਸਿਟਿਵ ਵੀ ਹੈਗੇ ਆ ਤੇ ਇਨਸਿਕਿਉਰ ਵੀ ਹੈਗੇ ਆ। ਸੋ ਗੱਲ ਚੱਲਦੀ ਪਈ ਸੀ ਕਿ ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ ਦੀ। ਸੋ ਇਹਨਾਂ ਦੇ ਮੁਤਾਬਿਕ ਉਹਨਾਂ ਨੇ 2 ਦਸੰਬਰ ਦੇ ਹੁਕਮਨਾਮਾ ਜਥੇਦਾਰ ਭਾਈ ਗਿਆਨੀ ਰਘਬੀਰ ਸਿੰਘ ਸਾਹਿਬ ਨੇ ਜਿਹੜੇ ਧਾਰਮਿਕ ਜਾਂ ਆਪਣੇ ਡਾਇਰੈਕਸ਼ਨਸ ਫੈਸਲੇ ਦਿੱਤੇ ਸੀਗੇ, ਉਦੋਂ ਬਾਅਦ ਇਹਨਾਂ ਨੇ ਵਿਚਾਰ ਕੀਤਾ ਸੀਗਾ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈਗਾ, ਇਹ ਲੀਹੋਂ ਲੱਥ ਚੁੱਕਾ ਹੈ, ਤੇ ਇਹਨਾਂ ਨੇ ਅਰਦਾਸ ਕੀਤੀ ਸੀ ਕਿ ਜਥੇਦਾਰ ਅਕਾਲ ਤਖਤ ਰਘਬੀਰ ਸਿੰਘ ਸਾਹਿਬ ਨੂੰ ਕਿ ਮੇਰਾ ਅਸਤੀਫਾ ਮੁੱਢਲੀ ਜਿਹੜੀ ਮੈਂ ਅਕਾਲੀ ਦਲ ਜਾਂ ਹਰ ਕਿਸੇ ਵੀ ਜਿਹੜਾ ਵੀ ਮੇਰੇ ਕੋਲ ਪੋਸਟ ਹੈਗੀ, ਅਹੁਦਾ ਹੈਗਾ, ਸਾਰੇ ਅਹੁਦਿਆਂ ਤੋਂ ਮੈਂ ਆਪਣੇ ਆਪ ਨੂੰ ਰੂਬਰੂ ਸੁਰਖਰੂ ਕਰਦਾ ਤੇ ਮੈਂ ਅਸਤੀਫਾ ਮੇਰਾ ਤੁਹਾਨੂੰ ਮੈਂ ਦੇ ਚੱਲਿਆ, ਤਾਂ ਮੈਂ ਅਰਪਿਤ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਲੇਕਿਨ ਉਹ ਤੋਂ ਬਾਅਦ ਕੁਝ ਇਹੋ ਜਿਹੇ ਫੈਸਲੇ ਹੋ ਗਏ, ਇਹੋ ਜਿਹੇ ਹਾਲਾਤ ਹੋ ਗਏ ਪ੍ਰਦੀਪ, ਨਾ ਕਈ ਵਾਰੀ ਇਨਸਾਨਾਂ ਦੇ ਵੱਸ ਇੰਨਾ ਕੁਝ ਹੁੰਦਾ ਨਹੀਂ, ਲੱਖ ਸਿਆਣਪਾਂ ਕਰ ਲਓ ਇੱਕ ਨਾ ਚੱਲੇ ਨਾਲ, ਇਹ ਤਾਂ ਬਾਣੀ 'ਚ ਵੀ ਸ਼ਾਇਦ ਲਿਖਿਆ। ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਮੇਰਾ ਜਾਂ ਕੌਮ ਦਾ ਜ਼ਿਆਦਾ ਤਮਾਸ਼ਾ ਨਾ ਬਣੇ, ਤੇ ਇਹਨਾਂ ਨੇ 10 ਜਨਵਰੀ ਇਹਨਾਂ ਦੇ ਮੁਤਾਬਕ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਸਾਹਿਬ ਨੂੰ ਅਸਤੀਫਾ ਦੇ ਦਿੱਤਾ ਸੀਗਾ। ਉਸ ਤੋਂ ਬਾਅਦ ਕੁਝ ਹਾਲਾਤ ਇਹੋ ਜਿਹੇ ਬਣੇ ਕਿ ਗਿਆਨੀ ਹਰਪ੍ਰੀਤ ਸਾਹਿਬ ਵੀ ਆਪਣੇ ਅਹੁਦੇ ਤੇ ਨਹੀਂ ਰਹੇ, ਕਿਉਂਕਿ ਟੈਂਪਰਲ ਪੋਸਟ ਦੀ ਪਵਿੱਤਰ ਜਗ੍ਹਾ ਇਲਾਹੀ ਇੱਕ ਗੱਦੀ ਮੰਨੀ ਜਾ ਸਕਦੀ ਹੈ, ਬਹੁਤ ਸਾਲਾਂ ਤੋਂ ਹੈਗੀ ਹੈ, ਬਹੁਤ ਦਹਾਕਿਆਂ, ਬਹੁਤ ਸੈਂਕੜਿਆਂ ਸਾਲਾਂ ਤੋਂ ਹੈ। ਤੋਂ ਉਸ ਤੋਂ ਬਾਅਦ ਕੱਲ੍ਹ ਇਹਨਾਂ ਨੇ ਜਨਤਕ ਅੱਗੇ ਇਹ ਗੱਲ ਕਹੀ ਹੈ ਕਿ ਮੈਂ ਇਹ ਆਪਣੀ ਜਿਹੜੀ ਤਜਵੀਜ਼ ਹੈ ਰਿਜ਼ਾਈਨ ਦੀ, ਅਸਤੀਫੇ ਦੀ, 10 ਜਨਵਰੀ ਨੂੰ 2025 ਨੂੰ ਰੱਖ ਚੁੱਕਾ ਸੀਗਾ, ਲੇਕਿਨ ਹਾਲਾਤ ਇਹੋ ਜਿਹੇ ਬਣ ਗਏ ਤੇ ਮੈਂ ਆਪਣੇ ਅਸਤੀਫੇ ਤੇ ਕਾਇਮ ਆ। ਫਿਲਹਾਲ ਦੇਖੋ ਆਉਣ ਵਾਲੇ ਸਮੇਂ 'ਚ ਕੀ ਹੁੰਦਾ। ਅੱਜ ਵੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਪੰਜ ਜਥੇਦਾਰਾਂ ਜਿਹੜੇ ਪੰਜਾਬ ਸਿੱਖ ਕੌਮ ਦੇ ਤਖਤ ਹੈਗੇ ਆ, ਉਹਨਾਂ ਦੇ ਜਥੇਦਾਰਾਂ ਦੀ ਅੱਜ ਕੋਈ ਇਕੱਠ ਕੀਤਾ ਹੈਗਾ ਔਰ ਉਹ ਵੀ ਰਿਪੋਰਟਾਂ ਆ ਰਹੀਆਂ ਹੈਗੀਆਂ। ਤੇ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਜਿਹੜੀ ਸ਼੍ਰੋਮਣੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅਪੁਆਇੰਟ ਕੀਤੀ 7 ਮੈਂਬਰੀ ਕਮੇਟੀ ਤੋਂ 5 ਮੈਂਬਰੀ ਕਮੇਟੀ, ਉਹ ਦੋਨੇ ਅਲੱਗ-ਅਲੱਗ ਭਰਤੀਆਂ ਵੱਲ ਚੱਲ ਰਹੇ ਹੈਗੇ। ਹਾਲੇ ਕਨਫਲਿਕਟ ਜਿਹੜਾ ਹੈਗਾ ਉਹ ਸੈਟਲ ਨਹੀਂ ਹੋਇਆ। ਸਿੱਖ ਸਫਾਂ, ਪੰਥਕ ਸਫਾਂ ਦੇ ਵਿੱਚ ਹਾਲੇ ਹੋਰ ਵੀ ਜਿਹੜੇ ਆ ਉਹ ਹਾਲੇ ਕਲੈਰਿਟੀ ਨਹੀਂ ਹੋ ਰਹੀ ਕਿ ਇਹ ਜਿਹੜਾ ਇੱਕ ਤਰ੍ਹਾਂ ਦਾ ਵਿਚਾਰਿਕ ਟਕਰਾਵ ਇਹ ਕਿੱਥੇ ਤੱਕ ਜਾਂਦਾ, ਜਿਹੜਾ ਫਿਲਹਾਲ ਇਹ ਟਕਰਾਵ ਥੋੜ੍ਹਾ ਜਿਹਾ ਆਈਡੀਓਲੋਜੀਕਲੀ ਵੱਧ ਰਿਹਾ ਲੱਗਦਾ ਹੈ।
ਜੀ।
ਜੀ, ਮੈਨੂੰ ਇੱਕ ਗੱਲਾਂ 'ਚ ਮੈਂ ਗੱਲ ਥੋੜ੍ਹੀ ਜਿਹੀ, ਤੁਹਾਡਾ ਕਾਫੀ ਲੰਬਾ ਚੌੜਾ ਐਜੂਕੇਸ਼ਨ ਨਾਲ ਲੈ ਕੇ ਤੁਹਾਡਾ ਐਕਸਪੋਜ਼ਰ ਹੈਗਾ, ਸਕੂਲਿੰਗ ਨੂੰ ਲੈ ਕੇ, ਮੈਂ ਸੁਣਿਆ ਕਿ ਰਾਜਸਥਾਨ ਦੇ ਵਿੱਚ ਉੱਥੋਂ ਦੇ ਜਿਹੜਾ ਬੋਰਡ ਹੈਗਾ, ਸਿੱਖਿਆ ਦਾ ਬੋਰਡ, ਉਹ ਇੱਕ ਤਜਵੀਜ਼ ਰੱਖੇ ਕਿ ਜਿਹੜੇ ਸਟੂਡੈਂਟਸ, ਜਿਹੜੇ ਆਪਾਂ ਬੱਚੇ 10ਵੀਂ ਤੇ 12ਵੀਂ ਦੇ ਹੈਗੇ, ਜੇ ਉਹ ਕਿਤੇ ਫੇਲ ਹੋ ਵੀ ਜਾਂਦੇ ਤੇ ਅਸੀਂ ਉਹਨਾਂ ਦੇ ਦਿਮਾਗ ਤੇ ਜ਼ਿਆਦਾ ਜ਼ੋਰ ਨਾ ਪਾਉਂਦੇ, ਉਹਨਾਂ ਨਾਲ ਸਿੰਪਥੈਟਿਕ ਅਪਰੋਚ ਰੱਖਦੇ ਹੋਏ ਆ, ਕਿਉਂਕਿ ਤੁਸੀਂ ਉਹ ਦੱਸਿਆ ਸੀਗਾ ਕਿ ਅੱਜ ਕੱਲ੍ਹ ਜਿਹੜੇ ਯੰਗ ਬੱਚੇ ਸੁਸਾਈਡ ਬਹੁਤ ਕਰ ਰਹੇ ਹੈਗੇ ਆ। Every second day there is a report of suicide. There are several reports of suicide, especially in the court also. ਪਰ ਲੇਕਿਨ ਜਿਹੜੀ ਇਹ ਪੁਆਇੰਟਡ ਮੇਰਾ ਕੁਐਸਚਨ ਤੁਹਾਡੇ ਤੋਂ ਇਹ ਮੈਂ ਜਾਣਨਾ ਚਾਹਾਂਗਾ ਕਿ ਇਹ ਜਿਹੜੀ ਆ ਡਿਵੈਲਪਮੈਂਟ ਹੋ ਸਕਦੀ ਜਾਂ ਹੋਣ ਜਾ ਰਹੀ ਹੈ, ਇਹਦਾ ਪਰਪਸ ਦੱਸੋ ਪਲੀਜ਼।
ਜੀ ਸਰ, ਰਾਜਸਥਾਨ ਐਜੂਕੇਸ਼ਨਲ ਬੋਰਡ ਦੇ ਵੱਲੋਂ ਇੱਕ ਕਨਸੈਪਟ ਉਹਨਾਂ ਨੇ ਬਹੁਤ ਜਲਦੀ ਲਾਗੂ ਕਰਨਾ, ਬਹੁਤ ਜਲਦੀ ਸ਼ੁਰੂ ਕਰਨਾ ਕਿ ਜਿਹੜੇ ਸਟੂਡੈਂਟਸ 10ਵੀਂ ਤੇ 12ਵੀਂ ਪਾਸ ਆਊਟ ਕਰਦੇ ਨੇ, ਯਾਨੀ ਕਿ ਪ੍ਰੀਖਿਆ ਦਿੰਦੇ ਨੇ, ਔਰ ਜੇ ਪ੍ਰੀਖਿਆ ਦੇ ਵਿੱਚੋਂ ਫੇਲ ਹੋ ਜਾਂਦੇ ਆ, ਉਹਨਾਂ ਨੂੰ ਚਾਂਸਸ ਮਿਲਣਗੇ। ਚਾਂਸਸ ਵੀ ਇੱਕ ਨਹੀਂ ਮਿਲਣਗੇ, ਚਾਰ ਚਾਂਸਸ ਮਿਲਣਗੇ। ਔਰ ਮੈਨੂੰ ਲੱਗਦਾ ਕਿ ਸ਼ਾਇਦ ਕਿਤੇ ਨਾ ਕਿਤੇ ਇਸ ਚੀਜ਼ ਆ ਜਿਹੜਾ ਨਹੀਂ ਹੋਣੀ ਚਾਹੀਦੀ। ਬੱਚਿਆਂ ਦੇ ਮਾਈਂਡ ਦੇ ਵਿੱਚ ਇੱਕ ਕੰਪੀਟੀਸ਼ਨ ਹੋਣਾ ਚਾਹੀਦਾ ਕਿ ਅਸੀਂ ਲਾਈਫ 'ਚ ਬਹੁਤ ਅੱਗੇ ਗਰੋ ਕਰਨਾ ਹੈ, ਕਿਉਂਕਿ ਜੇ ਐਜੂਕੇਸ਼ਨਲ ਬੋਰਡ ਹੀ ਉਹਨਾਂ ਨੂੰ ਇੰਨੇ ਚਾਂਸਸ ਦਊਗੀ, ਇੰਨੇ ਮੌਕੇ ਦਊਗੀ, ਮੈਨੂੰ ਲੱਗਦਾ ਕਿ ਮੈਂ ਇਹ ਚੀਜ਼ ਨੂੰ ਸਮਝਦੀ ਹਾਂ ਕਿ ਬੱਚਿਆਂ ਦੇ ਅੰਦਰ ਕੰਪੀਟੀਸ਼ਨ ਦੀ ਜਿਹੜੀ ਫੀਲਿੰਗ ਹੈ, ਗਰੋ ਕਰਨ ਦੀ ਫੀਲਿੰਗ ਹੈ, ਉਹ ਖਤਮ ਹੋ ਜੂ। ਇਹਨਾਂ ਨੂੰ ਸਿਰਫ ਇਸ ਤਰੀਕੇ ਦੇ ਨਾਲ ਲੱਗੇਗਾ ਕਿ ਹਾਂ, ਅਸੀਂ ਪਾਸ ਆਊਟ ਹੋਣਾ, ਚਾਹੇ ਅਸੀਂ ਚਾਰ ਵਾਰ ਪੇਪਰ ਦੇ ਕੇ ਹੋ ਜਾਈਏ। ਔਰ ਸਭ ਤੋਂ ਸੰਜੀਦਗੀ ਗੱਲ ਇਹ ਹੈ ਕਿ ਜੇ ਉਹ ਫੇਲ ਹੁੰਦੇ ਨੇ, ਸਿਰਫ ਇੱਕ ਹਫ਼ਤੇ ਦੇ ਅੰਦਰ ਉਹਨਾਂ ਦੇ ਦੁਬਾਰਾ ਐਗਜ਼ਾਮ ਹੋਣਗੇ ਔਰ ਰਿਜ਼ਲਟ ਹੈ ਜਿਹੜਾ ਨਾਲ ਦੀ ਨਾਲ ਅਨਾਉਂਸ ਹੋ ਜਾਏਗਾ।
ਇਹ ਤੁਹਾਡੇ ਤਜਰਬੇ ਮੁਤਾਬਕ ਜਿਹੜੀ ਇਹ ਤੁਹਾਨੂੰ ਨਹੀਂ ਲੱਗਦਾ ਕਿ ਇਸ ਏਜ ਦੇ ਬੱਚੇ ਟੇਕਨ ਫॉर ਗ੍ਰਾਂਟਡ ਵੀ ਲੈ ਸਕਦੇ ਆ?
ਬਿਲਕੁਲ ਸਰ, ਲੈ ਸਕਦੇ ਆ। ਬੱਚੇ ਕਿਤੇ ਨਾ ਕਿਤੇ ਆਪਣੇ ਫਿਊਚਰ ਦੇ ਨਾਲ ਖਿਲਵਾੜ ਕਰਦੇ ਆ। ਚਲੋ ਆਪਾਂ ਐਜੂਕੇਸ਼ਨਲ ਬੋਰਡ ਦੀ ਨਿਖੇਧੀ ਨਹੀਂ ਕਰਦੇ। ਜਿਹੜੇ ਹਿਸਾਬ ਦੇ ਨਾਲ ਸੁਸਾਈਡ ਕੇਸ ਵੱਧਦੇ ਨੇ, ਪੇਰੈਂਟਸ ਦੇ ਵੱਲੋਂ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ, ਬੱਚਿਆਂ ਦਾ ਮਾਈਂਡ ਸੈਟ ਹੀ ਉਸ ਅਕੋਰਡਿੰਗ ਹੋ ਚੁੱਕਿਆ ਹੈ ਕਿ ਜੇਕਰ ਅਸੀਂ ਸਾਡੇ ਪੇਰੈਂਟਸ ਜਿਸ ਲੈਵਲ ਤੱਕ ਚਾਹੁੰਦੇ ਅਸੀਂ ਉੱਥੇ ਨਹੀਂ ਪਹੁੰਚਦੇ, ਤਾਂ ਮਰਨਾ ਸਾਡੇ ਲਈ ਇੱਕ ਬੈਸਟ ਆਪਸ਼ਨ ਆ। ਕਿਤੇ ਨਾ ਕਿਤੇ ਰਾਜਸਥਾਨ ਐਜੂਕੇਸ਼ਨਲ ਬੋਰਡ ਨੇ, ਮੈਂ ਇਹ ਸਮਝਦੀ ਹਾਂ, ਇਹ ਪੁਆਇੰਟ ਮਾਈਂਡ 'ਚ ਰੱਖ ਕੇ ਸਾਰਾ ਕਨਸੈਪਟ ਲਾਗੂ ਕੀਤਾ।
ਜੀ ਜੀ ਜੀ
ਪਰ ਬੱਚਿਆਂ ਲਈ ਖੁਸ਼ਖਬਰੀ ਕਹਿ ਸਕਦੇ ਆ, ਕਿਤੇ ਨਾ ਕਿਤੇ ਬੱਚਿਆਂ ਲਈ ਫਿਊਚਰ ਲਈ ਖਿਲਵਾੜ ਵੀ ਕਹਿ ਸਕਦੇ ਆ। ਸੋ ਜਿਹੜਾ ਵਿਦਿਆਰਥੀ ਲਾਈਫ 'ਚ ਅੱਗੇ ਗਰੋ ਹੋਣਾ ਚਾਹੁੰਦਾ ਹੈ, ਅੱਗੇ ਵਧਣਾ ਚਾਹੁੰਦਾ, ਆਪਣੇ ਫਿਊਚਰ ਨੂੰ ਲੈ ਕੇ ਬਹੁਤ ਜ਼ਿਆਦਾ ਇਨਸਿਕਿਉਰ ਫੀਲ ਕਰਦਾ, ਉਹ ਬੱਚਿਆਂ ਲਈ ਇਹ ਖਬਰ ਬੇਹੱਦ ਖਾਸ ਰਹਿਣ ਵਾਲੀ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਅਸੀਂ ਤੁਹਾਡੇ ਨਾਲ ਖਬਰਾਂ ਬਾਰੇ ਚਰਚਾ ਕੀਤੀ ਸੀ, ਗੱਲਬਾਤ ਕੀਤੀ ਸੀ, ਚਾਹੇ ਉਹ ਵਿਦਿਆਰਥੀ ਹੋਵੇ, ਚਾਹੇ ਫਿਰ ਸਿੱਖ ਜਗਤ ਨਾਲ ਸੰਬੰਧਿਤ ਹੋ, ਚਾਹੇ ਫਿਰ ਜਾਨਵਰਾਂ ਦੇ ਨਾਲ ਸੰਬੰਧਿਤ ਹੋ। ਸੋ ਜੇਕਰ ਤੁਸੀਂ ਆਪਣੀ ਕੋਈ ਰਾਏ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਤੁਸੀਂ ਇੱਕ ਮੈਸੇਜ ਡ੍ਰੌਪ ਕਰ ਦਿਓ, ਤਾਂ ਕਿ ਸਾਡੇ ਤੋਂ ਜੋ ਕੋਈ ਗਲਤੀ ਹੋਈ ਹੈ ਜਾਂ ਜਿਹੜੀ ਖਬਰ ਤੁਸੀਂ ਸੁਣਨਾ ਚਾਹੁੰਦੇ ਹੋ, ਜਿਸ ਬਾਰੇ ਅਪਡੇਟ ਲੈਣਾ ਚਾਹੁੰਦੇ ਹੋ, ਅਸੀਂ ਉਸ ਦੇ ਬਾਰੇ ਤੁਹਾਨੂੰ ਜਾਗਰੂਕ ਜਿਹੜਾ ਜ਼ਰੂਰ ਕਰਵਾਈਏ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
Thank you.